ਚੱਲ ਰਹੇ ਸ਼ਹੀਦੀ ਸਭਾ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਲਈ ਟ੍ਰੇਨ ਰਾਹੀਂ ਆ ਰਹੀਆਂ ਰਜਨੀ ਕੌਰ ਵਾਸੀ ਕਰਨਾਲ ਅਤੇ ਬੱਚੀ ਪ੍ਰੀਤੀ ਕੌਰ sarhind railway ਸਟੇਸ਼ਨ ਉੱਤੇ ਰੇਲ ਗੱਡੀ ਦੀ ਲਪੇਟ ਦੇ ਵਿੱਚ ਆ ਗਈ, ਜਿਸ ਕਾਰਨ ਬੱਚੀ ਪ੍ਰੀਤੀ ਕੌਰ ਦੀ ਮੌਤ ਹੋ ਗਈ। ਪ੍ਰੀਤੀ ਕੌਰ ਨੂੰ ਰੇਲ ਗੱਡੀ ਤੋਂ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਉਸ ਦੀ ਤਾਈ ਰਜਨੀ ਕੌਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ। ਜੀਆਰਪੀ ਥਾਣਾ sarhind ਦੇ ਏਐਸਆਈ ਕਾਬਲ ਸਿੰਘ ਨੇ ਦੱਸਿਆ ਕਿ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਜਿਹੜੇ ਇਹ ਮ੍ਰਿਤਕ ਆ ਜਿਹੜੀ ਲੜਕੀ, ਇਹ ਆਪਣੀ ਤਾਈ ਨਾਲ ਉੱਥੋਂ ਕਰਨਾਲ ਤੋਂ ਗੱਡੀ ਰਾਹੀਂ ਸਫ਼ਰ ਕਰਕੇ ਸ਼ਹੀਦੀ ਜੋੜ ਮੇਲੇ sarhind ਵਿਖੇ ਨਤਮਸਤਕ ਹੋਣ ਵਾਸਤੇ ਆ ਰਹੇ ਸਨ ਤੇ ਇੱਥੇ sarhind railway ਸਟੇਸ਼ਨ 'ਤੇ ਭੀੜ ਜ਼ਿਆਦਾ ਹੋਣ ਕਾਰਨ ਇਹ ਗੱਡੀ ਦੇ ਦੂਜੇ ਪਾਸੇ ਉਤਰ ਗਏ ਕਾਹਲੀ ਕਾਹਲੀ ਤੇ ਉੱਧਰੋਂ ਇਹਨਾਂ ਨੇ ਗੱਡੀ ਦੇਖੀ ਨਹੀਂ ਗਈ, ਸਾਹਮਣੇ ਪੰਜਾਬ ਐਕਸਪ੍ਰੈਸ ਆ ਰਹੀ ਸੀ, ਉਹਦੀ ਲਪੇਟ 'ਚ ਆ ਕੇ ਇਹਦੀ ਮੌਕੇ 'ਤੇ ਮੌਤ ਹੋ ਗਈ ਤੇ ਇਹਦੀ ਜਿਹੜੀ ਤਾਈ ਸੀ ਰਜਨੀ ਕੌਰ, ਉਹ ਇਹਨੂੰ ਬਚਾਉਂਦੇ ਹੋਏ ਜ਼ਖਮੀ ਹੋ ਗਈ, ਜਿਹਨੂੰ ਡਾਕਟਰਾਂ ਨੇ ਉੱਥੇ ਰਜਿੰਦਰਾ ਹਸਪਤਾਲ ਰੈਫਰ ਕੀਤਾ ਇਲਾਜ ਵਾਸਤੇ। ਰਜਿੰਦਰਾ ਹਸਪਤਾਲ ਨੇ ਉਹਦੀ ਨਾਜ਼ੁਕ ਹਾਲਾਤ ਦੇਖਦੇ ਹੋਏ ਉੱਥੇ ਪੀਜੀ ਚੰਡੀਗੜ੍ਹ ਰੈਫਰ ਕੀਤਾ, ਜੋ ਜੇਰੇ ਇਲਾਜ ਹੈ।
ਜੀ, ਜ਼ਖਮੀ ਦੀ ਪਹਿਚਾਣ ਕੀ ਹੋਈ ਹੈ? ਕੀ ਨਾਮ ਸੀ ਇਹ? ਕਿੰਨੇ ਸਾਲ ਦੀ ਸੀ?
ਇਹ ਲੜਕੀ ਸੀ ਬੱਚੀ ਥੋੜ੍ਹੀ ਪ੍ਰੀਤੀ ਕੌਰ, son of Joginder, daughter of Joginder Singh, ਵਾਸੀ ਸਿਵ ਕਲੋਨੀ ਕਰਨਾਲ, ਥਾਣਾ ਰਾਮਨਗਰ ਕਰਨਾਲ, ਜ਼ਿਲ੍ਹਾ ਕਰਨਾਲ, ਹਰਿਆਣਾ।
ਇਹ ਮੌਤ ਹੋਈ ਹੈ ਜਿਹਦੀ ਉਹ?
ਇਹ ਮੌਤ ਆ ਜੀ, ਇਹਦੀ ਮੌਤ ਹੋਈ ਹੈ।
ਔਰ ਜਿਹੜੀ ਜ਼ਖਮੀ ਹੋਈ ਹੈ?
ਉਹ ਰਜਨੀ ਕੌਰ ਆ।
ਉਹ ਕਿੱਥੇ ਦੀ ਹੈ?
ਵਾਈਫ ਆਫ ਲਖਬੀਰ ਸਿੰਘ, ਉਹ ਵੀ ਇੱਥੋਂ ਦੀ ਹੈ।
ਉਹ ਕਿੰਨੇ ਸਾਲ?
ਸਿਵ ਕਲੋਨੀ ਕਰਨਾਲ ਦੀ।
ਕਿੰਨੇ ਸਾਲ ਦੀ ਸੀ ਰਜਨੀ?
ਰਜਨੀ ਕੌਰ ਹੈਗੀ ਆ 40-42 ਸਾਲ ਦੀ ਜੀ ਉਮਰ ਦੀ।
ਜੀ।
ਤੇ ਮੈਂ 194 BNSS ਥਾਣਾ ਜੀਆਰਪੀ sarhind ਇਹਦੀ ਕਾਰਵਾਈ ਕਰ ਰਹੇ ਹਾਂ ਜੀ, ਅਮਲ ਵਿੱਚ ਲਿਆਂਦੀ ਕਾਰਵਾਈ।
ਚੱਲ ਰਹੇ ਸ਼ਹੀਦੀ ਸਭਾ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਲਈ ਟ੍ਰੇਨ ਰਾਹੀਂ ਆ ਰਹੀਆਂ ਰਜਨੀ ਕੌਰ ਵਾਸੀ ਕਰਨਾਲ ਅਤੇ ਬੱਚੀ ਪ੍ਰੀਤੀ ਕੌਰ sarhind railway ਸਟੇਸ਼ਨ ਉੱਤੇ ਰੇਲ ਗੱਡੀ ਦੀ ਲਪੇਟ ਦੇ ਵਿੱਚ ਆ ਗਈ, ਜਿਸ ਕਾਰਨ ਬੱਚੀ ਪ੍ਰੀਤੀ ਕੌਰ ਦੀ ਮੌਤ ਹੋ ਗਈ। ਪ੍ਰੀਤੀ ਕੌਰ ਨੂੰ ਰੇਲ ਗੱਡੀ ਤੋਂ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਉਸ ਦੀ ਤਾਈ ਰਜਨੀ ਕੌਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ। ਜੀਆਰਪੀ ਥਾਣਾ sarhind ਦੇ ਏਐਸਆਈ ਕਾਬਲ ਸਿੰਘ ਨੇ ਦੱਸਿਆ ਕਿ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਜਿਹੜੇ ਇਹ ਮ੍ਰਿਤਕ ਆ ਜਿਹੜੀ ਲੜਕੀ, ਇਹ ਆਪਣੀ ਤਾਈ ਨਾਲ ਉੱਥੋਂ ਕਰਨਾਲ ਤੋਂ ਗੱਡੀ ਰਾਹੀਂ ਸਫ਼ਰ ਕਰਕੇ ਸ਼ਹੀਦੀ ਜੋੜ ਮੇਲੇ sarhind ਵਿਖੇ ਨਤਮਸਤਕ ਹੋਣ ਵਾਸਤੇ ਆ ਰਹੇ ਸਨ ਤੇ ਇੱਥੇ sarhind railway ਸਟੇਸ਼ਨ 'ਤੇ ਭੀੜ ਜ਼ਿਆਦਾ ਹੋਣ ਕਾਰਨ ਇਹ ਗੱਡੀ ਦੇ ਦੂਜੇ ਪਾਸੇ ਉਤਰ ਗਏ ਕਾਹਲੀ ਕਾਹਲੀ ਤੇ ਉੱਧਰੋਂ ਇਹਨਾਂ ਨੇ ਗੱਡੀ ਦੇਖੀ ਨਹੀਂ ਗਈ, ਸਾਹਮਣੇ ਪੰਜਾਬ ਐਕਸਪ੍ਰੈਸ ਆ ਰਹੀ ਸੀ, ਉਹਦੀ ਲਪੇਟ 'ਚ ਆ ਕੇ ਇਹਦੀ ਮੌਕੇ 'ਤੇ ਮੌਤ ਹੋ ਗਈ ਤੇ ਇਹਦੀ ਜਿਹੜੀ ਤਾਈ ਸੀ ਰਜਨੀ ਕੌਰ, ਉਹ ਇਹਨੂੰ ਬਚਾਉਂਦੇ ਹੋਏ ਜ਼ਖਮੀ ਹੋ ਗਈ, ਜਿਹਨੂੰ ਡਾਕਟਰਾਂ ਨੇ ਉੱਥੇ ਰਜਿੰਦਰਾ ਹਸਪਤਾਲ ਰੈਫਰ ਕੀਤਾ ਇਲਾਜ ਵਾਸਤੇ। ਰਜਿੰਦਰਾ ਹਸਪਤਾਲ ਨੇ ਉਹਦੀ ਨਾਜ਼ੁਕ ਹਾਲਾਤ ਦੇਖਦੇ ਹੋਏ ਉੱਥੇ ਪੀਜੀ ਚੰਡੀਗੜ੍ਹ ਰੈਫਰ ਕੀਤਾ, ਜੋ ਜੇਰੇ ਇਲਾਜ ਹੈ।
ਠੀਕ। ਜ਼ਖਮੀ ਦੀ ਪਹਿਚਾਣ ਕੀ ਹੋਈ ਹੈ? ਕੀ ਨਾਮ ਸੀ ਇਹ? ਕਿੰਨੇ ਸਾਲ ਦੀ ਸੀ?
ਇਹ ਲੜਕੀ ਸੀ ਬੱਚੀ ਥੋੜੀ Preeti Kaur, son of Joginder, daughter of Joginder Singh, ਵਾਸੀ ਸਿਵ ਕਲੋਨੀ ਕਰਨਾਲ, ਥਾਣਾ ਰਾਮਨਗਰ ਕਰਨਾਲ, ਜ਼ਿਲ੍ਹਾ ਕਰਨਾਲ, ਹਰਿਆਣਾ।
ਇਹ ਮੌਤ ਹੋਈ ਹੈ ਜਿਹਦੀ ਉਹ?
ਇਹ ਮੌਤ ਆ ਜਿਹਦੀ ਮੌਤ ਹੋਈ ਹੈ।
ਔਰ ਜਿਹੜੀ ਜ਼ਖਮੀ ਹੋਈ ਹੈ?
ਉਹ ਰਜਨੀ ਕੌਰ ਆ।
ਉਹ ਕਿੱਥੇ ਦੀ ਹੈ?
ਵਾਈਫ ਆਫ ਲਖਵੀਰ ਸਿੰਘ, ਉਹ ਵੀ ਇੱਥੋਂ ਦੀ ਹੈ।
ਉਹ ਕਿੰਨੇ ਸਾਲ?
ਸਿਵ ਕਲੋਨੀ ਕਰਨਾਲ ਦੀ।
ਕਿੰਨੇ ਸਾਲ ਦੀ ਸੀ ਰਜਨੀ?
ਰਜਨੀ ਕੌਰ ਹੈਗੀ ਆ 40-42 ਸਾਲ ਦੀ ਜੀ ਉਮਰ ਦੀ।
ਠੀਕ।
ਤੇ ਮੈਂ 194 BNSS ਥਾਣਾ ਜੀਆਰਪੀ sarhind ਇਹਦੀ ਕਾਰਵਾਈ ਕਰ ਰਹੇ ਹਾਂ ਜੀ, ਅਮਲ ਵਿੱਚ ਲਿਆਂਦੀ ਕਾਰਵਾਈ।
ਠੀਕ।